ਲਓ ਵੀ ਮਿੱਤਰੋ, ਚੜ੍ਹ ਕੇ ਗੱਡੀ 'ਚ।
ਲੱਗਿਆ ਉਹ ਵੀ ਪ੍ਰਧਾਨ ਕਰਕੇ ਲੱਗਿਆ ਨਾਲ ਰਹਿਣ ਕਰਕੇ। ਜੱਟ ਦੀ ਤਾਂ ਅੱਖ ਹੀ ਦਸ ਪੈਗਾਂ ਦੇ ਬਾਅਦ ਖੁੱਲਦੀ ਹੈ। ਬਹੁਤ ਮੇਰੀ ਜ਼ਿੰਦਗੀ 'ਚ ਅਜੇ ਤੱਕ ਇੰਜੈਕਸ਼ਨ ਨਹੀਂ। ਅੱਛਾ।
ਲਓ ਵੀ ਮਿੱਤਰੋ, ਚੜ੍ਹ ਕੇ ਗੱਡੀ 'ਚ। ਚੋਬਰ ਇੱਧਰ ਬੈਠਾ ਸਾਡਾ ਗਗਨ ਤੇ ਇੱਧਰ ਚਾਰਿੰਦਰ, ਤੇ ਆਹ ਸਮਾਨ ਆਪਣਾ ਸਾਰਾ ਲੱਦਿਆ ਪਿਆ ਕੰਮ, ਤੇ ਉੱਧਰੋਂ ਵੀ ਮੈਨੂੰ ਲੱਗਦਾ ਸਾਰੇ ਲੱਦੀ ਹੋਇਆ ਆ, ਧਰੇ ਹੋਏ ਆ। ਦੇਖੋ ਉਹ ਮਗਰ ਵੀ। ਤੇ ਹੁਣ ਚੱਲੇ ਆਪਾਂ ਜੀਰਕਪੁਰ ਨੂੰ, ਉੱਥੋਂ ਚੱਲਾਂਗੇ ਅੱਗੇ ਹਰਿਦੁਆਰ। ਲਓ ਵੀ ਰਾਤ ਦੇ ਬਾਰਾਂ ਵੱਜਣ ਵਾਲੇ ਆ। ਆਹ ਦੇਖੋ ਟਾਈਮ ਤੇਈ ਅਠੱਤੀ, ਤੇ ਅਸੀਂ ਰਿਸ਼ੀਕੇਸ਼ ਚ ਪਤਾ ਨਹੀਂ ਕਿਹੜੇ ਰਾਹ ਪੈ ਗਏ, ਗੂਗਲ ਮੈਪ ਨੇ ਗਲਤੀ ਵਾੜਤਾ। ਵੀ ਆਪਾਂ ਪਹੁੰਚ ਗਏ ਆ ਰਿਸ਼ੀਕੇਸ਼ ਦੇ ਤਪੋਵਨ ਏਰੀਏ 'ਚ, ਤੇ ਰਾਤ ਦੇ ਪੌਣੇ ਬਾਰਾਂ ਹੋ ਚੁੱਕੇ ਆ। ਰੂਮ ਦੀ ਭਾਲ ਵਿੱਚ ਸਾਡੇ ਬੰਦੇ ਖੜ ਨਹੀਂ ਰਹੇ। ਹੋਟਲ ਜਿਹੜਾ ਬਹੁਤ ਆ ਰਿਹਾ, ਜਿਵੇਂ ਆ ਪਿਆ ਪਿਆ ਤੇ ਪਰ ਉਹ ਪਤਾ ਨਹੀਂ ਕਿੱਥੇ ਜਾ ਕੇ ਲੱਭਣਗੇ। ਦੱਬੀ ਤੁਰੇ ਜਾਂਦੇ ਹੈਗੇ, ਖੜਨ ਦਾ ਨਾਂ ਹੀ ਨਹੀਂ ਲੈਂਦੇ। ਤੇ ਉਵੇਂ ਦੇਖੋ ਰਾਤ ਦੇ ਬਾਰਾਂ। ਹਾਂਜੀ, ਗੁੱਡ ਮਾਰਨਿੰਗ ਸਾਰੀ ਸਾਧ ਸੰਗਤ ਨੂੰ। ਤੇ ਸਵੇਰ ਦੇ ਲਗਭਗ ਸਾਢੇ ਛੇ ਪੌਣੇ ਸੱਤ ਦਾ ਟਾਈਮ ਹੋ ਗਿਆ। ਆਪਾਂ ਰਾਤ ਸਾਢੇ ਬਾਰਾਂ ਆ ਕੇ ਇੱਥੇ ਹੋਟਲ ਚ ਲਏ ਸੀ ਰੂਮ, ਕਾਫੀ ਸੋਹਣੇ, ਅੱਠ ਸੌ ਨੂੰ ਮਿਲ ਗਿਆ ਸੀ ਇਹ ਰੂਮ। ਤੇ ਦਿਖਾਉਂਦੇ ਆ ਰੂਮ, ਇਹ ਰੂਮ ਸੀਗੇ, ਸਿਰਫ ਅੱਠ ਸੌ ਰੁਪਈਏ ਚ ਮਿਲਿਆ ਇਹ ਸਾਨੂੰ। ਇਹ ਹੈ ਰਿਸ਼ੀਕੇਸ਼ ਦਾ ਤਪੋਵਨ ਵਾਲਾ ਏਰੀਆ। ਹੁਣ ਬਸ ਤਿਆਰ ਹੋ ਕੇ ਲੋ ਵੀ ਹੁਣ ਅਸੀਂ ਰਿਸ਼ੀਕੇਸ਼ ਤੋਂ ਚੱਲੇ ਆ। ਉਹ ਸਾਹਮਣੇ ਹੋਟਲ ਸੀ ਦਾ ਗ੍ਰੈਂਡ ਹਿਮਾਲਿਆ।
ਕੱਢ ਕੇ ਲਿਆਉਣਾ ਬਾਈ ਮੈਂ ਵੀ।
ਤੇ ਮੌਸਮ ਹੋ ਰਿਹਾ ਰਮਣੀਕ। ਸਾਹਮਣੇ ਦੇਖੋ ਪਹਾੜ ਆ, ਰਿਸ਼ੀਕੇਸ਼ ਦੇ ਬਾਹਰ-ਬਾਹਰ ਜੇ ਖੜੇ ਲਗਭਗ ਕਾਫੀ ਲੰਘ ਕੇ। ਹੁਣ ਸੌਖਾ ਵੀ ਹੋ ਜੂ ਸਾਨੂੰ, ਅੱਧਾ ਘੰਟਾ ਬਚ ਗਿਆ।
ਤੇ ਰਾਤ ਬਾਰਾਂ ਵਜੇ ਹੋਟਲ
ਲੱਭੇ। ਫਿਰ ਦੋ ਰੂਮ ਸਾਨੂੰ ਸੋਲਾਂ ਸੌ ਚ ਮਿਲ ਗਏ ਸੀ, ਥੱਲੇ ਗੱਦਾ ਵੀ ਲਾਤਾ ਇੱਕ। ਬਹੁਤ ਸੋਹਣਾ ਸੀ ਪ੍ਰਬੰਧ ਹੋਟਲ ਵਾਲਿਆਂ ਦਾ ਜਿਹੜਾ, ਲਿਫਟ ਲੁਫਟ ਲੱਗੀ ਆ, ਏਸੀ ਵਗੈਰਾ ਸਾਰਾ ਪ੍ਰਬੰਧ ਸੀ, ਫਰਿੱਜ ਵੀ ਸੀ ਰੂਮ 'ਚ। ਤੇ ਹੁਣ ਚੱਲੇ ਆ ਅੱਗੇ ਨੂੰ ਅਸੀਂ, ਤੋਰਦੇ ਹਾਂ ਗੱਡੀਆਂ।
ਸੋਹਣਾ ਮੌਸਮ ਆ ਬਈ ਰਸਤੇ 'ਚ। ਇਹ ਦੇਵ ਪ੍ਰਯਾਗ ਤੋਂ ਲਗਭਗ ਵੀਹ ਕਿਲੋਮੀਟਰ ਪਹਿਲਾਂ ਤੇ ਆਹ ਪਿੱਛੇ ਬੋਰਡ ਲੱਗਿਆ ਹੋਇਆ, ਕਹਿੰਦੇ ਸੈਲਫੀ ਸੁਲਫੀ ਵੀਡੀਓਗ੍ਰਾਫੀ ਕਰਨਾ ਮਨਾ, ਕਿਉਂਕਿ ਇੱਧਰ ਖਾਈ ਆ ਜਿਹੜੀ ਬਹੁਤ ਡੂੰਘੀ ਆ, ਨਾਲ ਇੱਥੇ ਮਰੇ ਮੁਰੇ ਵੀ ਇੱਕ ਦੋ। ਤੇ ਤੁਹਾਨੂੰ ਦਿਖਾਉਂਦੇ ਆ ਜਗ੍ਹਾ, ਬਹੁਤ ਸੋਹਣਾ ਮਾਹੌਲ ਆ। ਸਾਡੇ ਨਾਲ ਦੇ ਬੰਦੇ ਥੋੜ੍ਹਾ ਪਿੱਛੇ ਆਉਂਦੇ ਸੀ, ਮੈਂ ਚਲੋ ਨਾਲੇ ਵੀਡੀਓ ਵੂਡੀਓ ਬਣਾ ਲੈਂਦੇ ਹਾਂ, ਨਾਲੇ ਰੁਕ ਕੇ ਦਮ ਦੁਮ ਲੈ ਲੈਂਦੇ ਹਾਂ। ਤੇ ਆਹ ਦੇਖੋ ਬੱਦਲ ਹੇਠਾਂ ਕੁਛ ਨਹੀਂ ਦਿਖ ਰਿਹਾ ਪੂਰਾ, ਥੱਲੇ ਗੰਗਾ ਨਦੀ ਵਹਿ ਰਹੀ ਆ। ਤੇ ਆਹ ਦੇਖੋ ਪੂਰਾ ਧੁੰਦ ਛਾਈ ਹੋਈ ਆ ਥੱਲੇ, ਤੇ ਇੱਧਰ ਸਾਫ਼ ਆ ਮੌਸਮ। ਇੱਧਰੋਂ ਜਦੋਂ ਇੱਧਰ ਨੂੰ ਹੇਠਾਂ ਨੂੰ ਆਉਂਦੇ ਆ ਤਾਂ ਹੇਠਾਂ ਤੋਂ ਆ ਰਹੇ ਹੈਗੇ ਬੱਦਲ ਧੂੰਏਂ ਵਾਂਗੂ ਉੱਠ ਕੇ। ਤੇ ਬਹੁਤ ਸੋਹਣਾ ਮਾਹੌਲ ਆ। ਦੇਖੋ ਤਾਂ ਬੱਦਲ ਜਾ ਰਹੇ ਨੇ। ਪਰ ਦੇਗ ਦੇਵ ਪ੍ਰਯਾਗ ਪਹੁੰਚ ਕੇ ਬ੍ਰੇਕਫਾਸਟ ਕਰਾਂਗੇ। ਦੇਵ ਪ੍ਰਯਾਗ ਉਹ ਜਗ੍ਹਾ ਜਿੱਥੇ ਅਲਕਨੰਦਾ ਤੇ ਭਾਗੀਰਥੀ ਦੋ ਨਦੀਆਂ ਜਿਹੜੀਆਂ ਮਿਲ ਕੇ ਗੰਗਾ ਦਾ ਜਨਮ ਉੱਥੋਂ ਹੁੰਦਾ, ਉਹਨਾਂ ਦੋਨਾਂ ਦੇ ਮਿਲਾਪ ਤੋਂ ਬਾਅਦ ਗੰਗਾ ਬਣਦੀ ਆ। ਤਾਂ ਉਹ ਜਗ੍ਹਾ ਦਾ ਨਾਂ ਹੈ ਦੇਵ ਪ੍ਰਯਾਗ। ਉੱਥੇ ਹਲੇ ਆਪਾਂ ਇੱਕ ਘੰਟੇ ਤੱਕ ਪਹੁੰਚਣਾ ਦੇਵ ਪ੍ਰਯਾਗ। ਇੱਧਰ ਪੂਰੀ ਧੁੰਦ ਹੋ ਗਈ, ਆਲਾ ਦੁਆਲਾ ਪੂਰਾ ਵਾਈਟ ਆਊਟ। ਲੋ ਵੀ ਬਹਿ ਜਾਓ ਪੰਗਤ 'ਚ। ਇੱਧਰ ਆਪਣਾ ਤਲਵਿੰਦਰ ਸਿੰਘ ਸੇਵਾ ਕਰ ਰਿਹਾ। ਲਓ ਵੀ ਆਪਾਂ ਆ ਗਏ ਦੇਵ ਪ੍ਰਯਾਗ। ਇੱਥੇ ਨੀ ਠੀਕ ਆ, ਇਹ ਦੇਵ ਪ੍ਰਯਾਗ ਆ ਜਿੱਥੇ ਅਲਕਨੰਦਾ ਤੇ ਭਾਗੀਰਥੀ ਮਿਲ ਕੇ ਗੰਗਾ ਬਣਾਉਂਦੀਆਂ ਨੇ। ਇੱਥੋਂ ਇਸ ਤੋਂ ਅੱਗੇ ਫਿਰ ਇਹਦਾ ਨਾਂ ਗੰਗਾ ਪੈਂਦਾ। ਇਹ ਗੰਗਾ ਇਹ ਦੇਖੋ ਵੀ ਸੰਗਮ ਦੇ ਫਲ। ਦੇਖੋ ਇੱਕ ਸਾਈਡ ਤੋਂ ਇੱਧਰੋਂ ਆ ਰਹੀ ਆ, ਇਹਦਾ ਪਾਣੀ ਸਾਫ਼ ਆ। ਉਹ ਅਲਕਨੰਦਾ ਦਾ ਜਿਹੜਾ ਥੋੜਾ ਮਿੱਟੀ ਵਾਲਾ ਪਾਣੀ ਆ, ਉਹ ਹੇਠਾਂ ਘਾਟ ਬਣਿਆ ਹੋਇਆ। ਤੇ ਇੱਧਰੋਂ ਅਲਕਨੰਦਾ ਆ ਰਹੀ, ਇੱਧਰੋਂ ਭਾਗੀਰਥੀ, ਤੇ ਆਹ ਬਣ ਗਈ ਇੱਧਰ ਆ ਕੇ ਗੰਗਾ।
ਲਓ ਵੀ ਆਪਾਂ ਪਹੁੰਚ ਗਏ ਹਾਂ ਸ੍ਰੀਨਗਰ। ਇਹ ਉੱਤਰਾਖੰਡ ਵਾਲਾ ਸ੍ਰੀਨਗਰ ਆ, ਕਸ਼ਮੀਰ ਵਾਲਾ ਨਹੀਂ। ਇੱਥੇ ਜਿਹੜੇ ਹੇਮਕੁੰਟ ਸਾਹਿਬ ਨੂੰ ਜਾਣ ਵਾਲੇ ਯਾਤਰੀ ਆ, ਉਹ ਅਕਸਰ ਗੁਰਦੁਆਰਾ ਸਾਹਿਬ ਆਉਂਦਾ ਇੱਥੇ, ਉੱਥੇ ਰੁਕ ਕੇ ਲੰਗਰ ਵਗੈਰਾ ਵੀ ਛਕ ਕੇ ਜਾਂਦੇ ਆ। ਕਈ ਜੇ ਹਨੇਰਾ ਹੋ ਜੇ ਤਾਂ ਰਾਤ ਵੀ ਉੱਥੇ ਹੀ ਕੱਟਦੇ ਨੇ। ਕਾਫੀ ਭੀੜ ਭਾੜ ਵਾਲਾ ਏਰੀਆ ਤੇ ਮੌਸਮ ਵੀ ਇੱਥੇ ਗਰਮ ਹੀ ਹੁੰਦਾ ਕਿਉਂਕਿ ਹਾਈਟ ਜ਼ਿਆਦਾ ਨਹੀਂ ਹੈ ਇਹਦੀ। ਹਾਲੇ ਸਾਡੀ ਮੰਜ਼ਿਲ ਆ ਜਿਹੜੀ ਲੋਹਾ ਜੰਗ ਪਿਆ, ਹਾਲੇ ਚਾਰ ਪੰਜ ਘੰਟਿਆਂ ਦਾ ਰਾਹ ਘੱਟੋ ਘੱਟ। ਆਹਾ ਹਾ, ਬੜਾ ਸੋਹਣਾ ਏਰੀਆ।
ਮਾਨਾ ਇੱਕ ਸੌ ਸੱਤਰ ਆ।
ਹਾਂ
ਮਾਨਾ ਤਾਂ ਨਹੀਂ ਲੋਟ ਆਉਣਾ ਆਪਣੇ।
ਨਾ ਨਾ, ਉਹ ਤਾਂ ਉਦੋਂ ਵੀ ਅੱਗੇ ਆ ਹੇਮਕੁੰਟ ਸਾਹਿਬ ਵਾਲੇ ਤੋਂ, ਬਦਰੀਨਾਥ ਤੋਂ।
ਮਾਨਾ ਦਾ ਹੇਮਕੁੰਟ ਸਾਹਿਬ ਆ ਗਏ ਨੇ। ਹੇਮਕੁੰਟ ਸਾਹਿਬ ਤੋਂ ਬਾਈ ਕਿਲੋਮੀਟਰ ਅੱਗੇ, ਪੱਚੀ।
ਆ ਡੈਮ ਇਹ ਆ ਯਾਰ ਸ੍ਰੀਨਗਰ ਹੀ ਲਾ, ਸ੍ਰੀਨਗਰ ਚ ਬਣਿਆ ਹੋਇਆ। ਹਾਂਜੀ, ਆਪਾਂ ਧਾਰੀ ਦੇਵੀ ਪਹੁੰਚ ਗਏ ਆ। ਦੇਖੋ ਕਿੰਨਾ ਸੋਹਣਾ ਨਜ਼ਾਰਾ ਹੈ, ਆਸਮਾਨ ਪੂਰਾ ਨੀਲਾ ਨੀਲਾ, ਬੱਦਲ ਉੱਠ ਰਿਹਾ ਤੇ ਥੱਲੇ ਡੈਮ ਬਣਿਆ। ਤੇ ਇਹ ਡੈਮ ਦੇ ਵਿੱਚ ਇੱਕ ਤੁਹਾਨੂੰ ਅਨੋਖਾ ਮੰਦਿਰ ਦਿਖਾਉਣੇ ਆ। ਉਹ ਮੰਦਿਰ ਆ ਦੇਖੋ, ਇਹਨੂੰ ਕਹਿੰਦੇ ਆ ਧਾਰੀ ਦੇਵੀ ਮੰਦਿਰ। ਜਿਹੜੀ ਧਾਰੀ ਦੇਵੀ ਆ ਗਈ, ਇਹ ਮਾਤਾ ਨੂੰ ਕਹਿੰਦੇ ਉੱਤਰਾਖੰਡ ਦੀ ਰੱਖਿਅਕ ਵਜੋਂ ਪੂਜਿਆ ਜਾਂਦਾ। ਇਹ ਇਹਨੂੰ ਚਾਰ ਧਾਮ ਆ ਜਿਹੜੇ ਉੱਤਰਾਖੰਡ ਦੇ, ਚਾਰ ਧਾਮ ਯਾਤਰਾ, ਕੇਦਾਰਨਾਥ, ਬਦਰੀਨਾਥ, ਗੰਗੋਤਰੀ, ਜਮਨੋਤਰੀ, ਉਹਨਾਂ ਦੀ ਵੀ ਰੱਖਿਅਕ ਦੇਵੀ ਜਿਹੜੀ ਉਹਨਾਂ ਦੀ ਰੱਖਿਆ ਕਰਦੀ ਆ, ਉਹਦੇ ਵਜੋਂ ਪੂਜਦੇ ਆ ਲੋਕ। ਤੇ ਇਹ ਜਿਹੜਾ ਮੰਦਿਰ ਆ, ਦੋ ਹਜ਼ਾਰ ਤੇਰਾਂ 'ਚ ਜਦੋਂ ਆਹ ਡੈਮ ਬਣ ਰਿਹਾ ਸੀਗਾ, ਉਸ ਟਾਈਮ 'ਤੇ ਡੈਮ ਜਦੋਂ ਬਣਦਾ ਸੀ ਤਾਂ ਮੰਦਿਰ ਨੂੰ ਤੋੜਤਾ ਸੀ। ਤੇ ਉਸੇ ਸਾਲ ਜਿਹੜੇ ਕੇਦਾਰਨਾਥ ਵਾਲੀ ਜਿਹੜੀ ਆਪਦਾ ਆਈ ਸੀ ਦੋ ਹਜ਼ਾਰ ਤੇਰਾਂ 'ਚ, ਉਸੇ ਸਾਲ ਹੜ੍ਹ ਆ ਗਏ, ਤਾਂ ਕਰਕੇ ਜਿਹੜੇ ਲੋਕ ਸੀ ਉਹਨਾਂ ਨੂੰ ਵਹਿਮ ਹੋ ਗਿਆ ਵੀ ਜਿਹੜਾ ਇਹ ਮੰਦਿਰ ਹੈਗਾ ਇਹ ਤੋੜਿਆ ਸੀ ਤਾਂ ਕਰਕੇ ਹੜ੍ਹ ਆਏ ਆ।
ਦੋ ਹਜ਼ਾਰ ਤੇਰਾਂ ਚ।
ਤਾਂ ਉਦੋਂ ਬਾਅਦ ਫਿਰ ਲੋਕਾਂ ਨੇ ਦੁਬਾਰਾ ਮੰਗ ਕੀਤੀ ਤਾਂ ਇਹ ਮੰਦਿਰ ਆ ਜਿਹੜਾ ਫਿਰ ਇਹਦੇ ਡੈਮ ਦੇ ਵਿੱਚ ਜਿੱਥੇ ਪਹਿਲਾਂ ਸੀਗਾ ਉੱਥੇ ਹੀ ਬਣਾ ਤਾ। ਤਾਂ ਇਹ ਆ ਉਹ ਵੀ ਬਹੁਤ ਭੈੜਾ ਤੰਗ ਰਾਹ ਆ ਗਿਆ ਇੱਥੇ, ਲੈਂਡ ਸਲਾਈਡ ਏਰੀਆ ਆ ਗਿਆ ਪੂਰਾ ਇਹ।
ਨੂੰ ਐਂ ਜੇ ਸਮਝਣ ਵੀ ਇਹ ਪਹਾੜੀ ਹੈ ਜੀ।
ਲਓ ਵੀ ਜਾਮ ਲੱਗ ਗਿਆ, ਬਹੁਤ ਲੰਬਾ ਹੈ ਵੀ ਇਹਦਾ, ਮੈਨੂੰ ਲੱਗਦਾ ਦੋ ਢਾਈ ਕਿਲੋਮੀਟਰ ਲੰਮਾ ਹੋਣਾ। ਉਹ ਪੁਲਿਸ ਵਾਲੀ ਗੱਡੀ ਵੀ ਵਿੱਚ ਤੁਰ ਕੇ ਚੱਲੇ ਆ।
ਸਾਰੀ ਚਾਰ ਧਾਮ।
ਬਦਰੀਨਾਥ, ਚਾਰ ਕੇਦਾਰਨਾਥ,
ਗੌਰੀ, ਗੌਰੀ ਕਿਹੜੀ ਹੈ ਜਿੱਥੋਂ ਉਹ ਨਿਕਲਦਾ ਆਪਣਾ ਗੰਗਾ?
ਗੰਗੋਤਰੀ, ਉਹ ਉੱਧਰ ਦੀ ਵੀ ਜਾਂਦੇ ਆ, ਇੱਧਰ ਦੀ ਵੀ, ਉਹ ਅੱਧੇ ਕੁ।
ਗੰਗੋਤਰੀ।
ਤਾਂ ਪੂਰਾ ਜਾਮ ਹੀ ਆ ਬਈ, ਖੜੇ ਆ।
ਉਹ ਉੱਪਰ ਚੜ੍ਹ ਕੇ ਦਿਖਾ ਦਿਓ ਪਹਾੜ ਤੇ।
ਆਹ ਦੇਖੋ ਯਾ ਲੈਂਡ ਸਲਾਈਡ ਹੋ ਰਹੀ ਆ ਅੱਗੇ, ਜੇਸੀਬੀ ਲੱਗੀਆਂ ਪਈਆਂ ਰਾਹ ਖੋਲ੍ਹਣ। ਤੇ ਸੜਕ ਦੇ ਆਲੇ ਦੁਆਲੇ ਦੇਖੋ ਰੌਣਕ ਮੇਲੇ ਲੱਗੇ। ਤੁਰ ਕੇ ਆਪਾਂ ਚੱਲਦੇ ਆਂ ਆਖਰੀ ਪੁਆਇੰਟ ਵੱਲ ਨੂੰ। ਲਓ ਵੀ ਆਹ ਕੋਈ ਮੰਤਰੀ ਆ ਰਿਹਾ ਸੀਗਾ, ਸਭ ਤੋਂ ਪਹਿਲਾਂ ਜਾਮ 'ਚੋਂ ਇਹਨੂੰ ਕੱਢਿਆ ਗਾ। ਖੁੱਲ੍ਹ ਗਿਆ ਜਾਮ, ਮੈਂ ਘੱਟੋ ਘੱਟ ਅੱਧਾ ਪੌਣਾ ਘੰਟਾ ਲੱਗ ਜਾਣਾ ਇੱਥੇ, ਹਲੇ ਲੱਗੀਆਂ ਪਈਆਂ। ਉਹ ਤਾਂ ਇਕੱਲੇ ਮੰਤਰੀ ਨੂੰ ਹੀ ਕੱਢਿਆ। ਇੱਥੇ ਦੇਖੋ ਭੀੜ ਪੂਰੀ, ਤੇ ਉਹ ਚੱਲੇ ਆ,
ਰੁਦਰ ਪ੍ਰਯਾਗ ਤੋਂ ਪਹਿਲਾਂ ਜਾਮ ਲੱਗ ਚੁੱਕਿਆ, ਲੈਂਡ ਸਲਾਈਡਿੰਗ ਹੋ ਗਈ ਤੇ ਜਾਮ।
ਆਹ ਦੇਖੋ ਲੱਗੀ ਪਈ। ਉਹ ਵੀ ਜਾਮ ਖੁੱਲਣ ਕਿਨਾਰੇ ਆ। ਤੇ ਇੱਧਰ ਮੋਟਰਸਾਈਕਲ ਦੇਖੋ ਲਾਈਨ ਲੱਗੀਆਂ ਪਈਆਂ, ਪੂਰਾ ਜਮਾਵੜਾ ਹੋਇਆ। ਤੇ ਜਾਮ ਆ ਜਿਹੜਾ ਇਹ ਬਹੁਤ ਲੰਮਾ ਗਾ। ਉਹ ਸਾਹਮਣੇ ਬਿਲਡਿੰਗਾਂ ਜਿਹੜੀਆਂ ਉਹਨਾਂ ਤੋਂ ਵੀ ਕਿਤੇ ਪਿੱਛੇ ਤੱਕ ਜਾਮ ਆ ਇਹ। ਤੇ ਇੱਧਰ ਅਲਕਨੰਦਾ ਦੇਖੋ ਵਹਿ ਰਹੀ ਆ। ਆਹ ਨਜ਼ਾਰਾ ਗਾ, ਆਹਾ ਹਾ, ਦੇਖੋ ਅਲਕਨੰਦਾ ਨਦੀ, ਪਿੱਛੇ ਖੂਬਸੂਰਤ ਹਰੇ ਭਰੇ ਪਹਾੜ। ਤੇ ਆਹ ਦੇਖੋ ਕੋਈ ਹੁਣ ਪਊਗਾ ਖੱਦਾ ਉਧਰਲੇ ਪਾਸੇ ਸੜਕ ਤੇ, ਇੱਧਰਲੇ ਮੋਟਰਸਾਈਕਲ ਵਾਲਿਆਂ ਨੂੰ ਹਲੇ ਛੱਡਿਆ ਨਹੀਂ ਰਾਹ। ਦੇਖੋ ਮੁੱਠੀਆਂ 'ਚ ਥੁੱਕੀ ਖੜੇ ਆ ਪੂਰੇ। ਜਦੋਂ ਵੀ ਬਿਸਲ ਵੱਜ ਗਈ ਦੇਖੀ ਇੱਕਦਮ ਕਿਵੇਂ ਜਾਂਦਾ ਕਾਫਲੇ ਚ। ਤਾਂ ਚੱਲ ਵੀ ਚੱਲ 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 ਚੱਲ, ਦੇਖੋ ਮੇਲਾ।
ਗਈ ਜਾਂਦਾ।
ਲੈ ਵੀ ਇੱਕ ਘੰਟਾ ਹੋ ਗਿਆ ਜਾਮ ਲੱਗੇ ਨੂੰ। ਜਿਹੜੀ ਸਾਡੇ ਵਾਲੀ ਲਾਈਨ ਆ ਗਈ ਇੱਧਰ ਨੂੰ ਆਉਣ ਵਾਲੀ, ਇਹ ਸਾਲੀ ਓਪਨ ਹੀ ਨਹੀਂ ਹੋ ਰਹੀ। ਤੇ ਉਹ ਆ ਰਹੀਆਂ ਹੁਣ ਬੱਸਾਂ ਬੱਸਾਂ ਹੁਣ ਚੱਲੀ ਆ। ਤੇ ਇੱਧਰ ਇਹ ਵੀ ਅਸੀਂ ਲੱਗ ਕੇ ਆ ਗਈ ਆ ਗਈ ਆ ਗਈ। ਆ ਐ ਵਿੱਚ ਵਾੜਦੇ ਆ, ਉਹਨੇ ਵਿੱਚ ਵਾੜ ਰੱਖੀ ਆ ਉਧਰੋਂ। ਹੁਣ ਚੱਲੀ ਆ ਸਾਡੇ ਵਾਲੀ ਲਾਈਨ, ਘੰਟਾ ਹੋ ਗਿਆ ਸੀ, ਪਰ ਉੱਤੇ ਫੇਰ ਜਾਮ ਲੱਗ ਗਿਆ। ਹਾਂਜੀ, ਢਾਈ ਘੰਟੇ ਦੇ ਜਾਮ ਤੋਂ ਬਾਅਦ ਦੋਸਤੋ ਆਪਾਂ ਆਖਰ ਜਾਮ ਖੁੱਲਿਆ, ਆਪਾਂ ਰੁਦਰ ਪ੍ਰਯਾਗ ਪਹੁੰਚ ਗਏ ਹਾਂ। ਹਾਂ ਵੀ ਇਹ ਕਰਨ ਪ੍ਰਯਾਗ ਪਹੁੰਚ ਗਏ ਆਪਾਂ ਤੇ ਬਾਜ਼ਾਰ 'ਚ ਵੜ ਗਏ। ਕਰਨ ਪ੍ਰਯਾਗ ਤੋਂ ਇੱਕ ਰਸਤਾ ਜਿਹੜਾ ਹੇਮਕੁੰਟ ਸਾਹਿਬ ਵਾਲੀ ਸਾਈਡ ਬਦਰੀਨਾਥ ਨੂੰ ਨਿਕਲ ਜਾਂਦਾ, ਤੇ ਇੱਕ ਰਾਹ ਆ ਜਾਂਦਾ ਇੱਧਰ ਨੂੰ ਦੇਵਾਲ, ਲੋਹਾ ਜੰਗ, ਬਗੇਸ਼ਵਰ, ਰਾਣੀ ਖੇਤ, ਪਤਾਨੀ।
ਤੇ ਇੱਥੇ ਆ ਕੇ ਜਿਹੜੇ ਦੋ ਨਦੀਆਂ, ਪਿੰਡਰ ਨਦੀ ਤੇ ਅਲਕਨੰਦਾ, ਉਹਨਾਂ ਦਾ ਸੰਗਮ ਹੁੰਦਾ।
ਨਹੀਂ ਆ, ਸਿੱਧਾ ਰੋਡ ਹੀ ਹੈ। ਬਸ ਠੀਕ ਹੈ। ਦੇਵਾਲ ਜਾਣਾ ਹੈ, ਲੋਹਾ ਜੰਗ, ਲੋਹਾ ਜੰਗ।
ਕਰਨ ਪ੍ਰਯਾਗ ਇਹ ਬਾਜ਼ਾਰ ਆ, ਕਾਫੀ ਵਾਹਵਾ ਵੱਡਾ ਆ ਗਿਆ ਸ਼ਹਿਰ।
ਧਾਰਮਿਕ ਏਰੀਏ ਕਰਕੇ ਜ਼ਿਆਦਾ ਪੈਂਦਾ ਫਿਰ।
ਹੂੰ ਇੱਥੋਂ ਆਪਾਂ ਹੁਣ ਬਾਹਰ ਨਿਕਲ ਗਏ ਜਦੋਂ ਫੇਰ ਟ੍ਰੈਫਿਕ ਘਟ ਜਾਣੀ ਆ ਬਿਲਕੁਲ। ਐ ਵੀ ਪਹੁੰਚ ਗਏ ਆਪਾਂ ਸਿਮਲੇ ਦੇ ਘਰ ਵਾਲੀ ਸਿਮਲੀ। ਇਹ ਪਿੰਡ ਦਾ ਨਾਂ ਹੈਗਾ ਸਿਮਲੀ। ਪਿੰਡਰ ਨਦੀ ਦੇ ਨਾਲ ਨਾਲ ਜਾਂਦਾ ਖੂਬਸੂਰਤ ਰਸਤਾ। ਆਪਾਂ ਪੈ ਗਏ ਆ ਬੈਜਨਾਥ ਵਾਲੀ ਰੋਡ, ਬਗੇਸ਼ਵਰ ਵਾਲੀ ਰੋਡ ਤੇ ਥਰਾਲੀ ਜਾ ਕੇ ਉੱਥੋਂ ਬਾਅਦ ਆਪਾਂ ਲਿੰਕ ਰੋਡ ਫੜ ਲੈਣੀ ਆ ਲੋਹਾ ਜੰਗ ਵਾਲੀ। ਹੂੰ ਇਹ ਆ ਨਰਾਇਣ ਬਗੜ,
ਜ਼ਿਆਦਾ ਹੋਊ ਉਹਨਾਂ ਕੋਲੇ।
ਬਹੁਤ ਸੋਹਣਾ ਜਿਹਾ ਕਸਬਾ, ਭੀੜੀ ਜਿਹੀ ਰੋਡ ਆ ਬਿਲਕੁਲ।
ਸ਼ਾਂਤ ਜਿਹਾ ਏਰੀਆ।
ਇੱਕ ਹੋਰ ਜਾਮ ਆ ਗਿਆ, ਕੰਮ ਚੱਲ ਰਿਹਾ ਰੋਡ ਦਾ। ਤੇ ਉਹ ਲੱਗੀ ਪਈ ਆ ਜੇਸੀਬੀ ਦੇਖੋ। ਇੱਧਰ ਨਵਾਂ ਪੁਲ ਬਣ ਰਿਹਾ, ਇਹਦਾ ਚਾਲੂ ਹੋ ਗਿਆ, ਪਰ ਉਹੀ ਗੱਲ ਉਦਘਾਟਨ ਕਰਨ ਆਉਣਾ ਕਹਿੰਦੇ ਲੀਡਰ ਨੇ। ਆਹ ਬੰਦਾ ਦੇਖੋ ਬਈ, ਐਸ ਡੀ ਓ ਆ ਜਿਹੜਾ ਗਾਲੀ ਗਲੋਚ ਕਰ ਰਿਹਾ ਪਿੱਛੇ ਬੈਠਾ ਸਾਡੇ ਮਾਨਸਾ
ਫੇਰ ਇਹਦੀਆਂ ਹਰਕਤਾਂ ਹੀ ਐ ਨੇ,
ਪੰਜਾਬ ਪੰਜਾਬ ਸਰਕਾਰ ਨੂੰ ਸਪੋਰਟ ਕਰਦੇ ਆ।
ਮਾਨਸਾ ਜ਼ਿਲ੍ਹੇ ਦਾ।
ਇਹਦੀਆਂ ਹਰਕਤਾਂ ਹੀ ਐ ਨੇ ਬਾਈ।
ਇੱਧਰ ਯਾਦਵਿੰਦਰ, ਇਹ ਤਾਂ ਬੰਦਾ ਸ਼ਰੀਫ ਆ, ਗਾਲੀ ਗਲੋਚ ਤੋਂ ਦੂਰ ਆ ਬੈਠਾ।
ਰਾਤ ਨੂੰ ਬੰਦਾ
ਲੈ ਵੀ ਇਹ ਹੈ, ਆ ਆ ਗਿਆ ਜਿਹੜਾ ਮੈਂ ਕਹਿੰਦਾ ਸੀ ਚੌਂਕ ਜਾ। ਇਹ ਦਿਵਾਲ ਕਸਬਾ ਲਾਸਟ ਸ਼ਹਿਰ ਆ ਇਸ ਘਾਟੀ ਦਾ। ਤੇ ਆਹ ਦੇਖੋ ਪੂਰਾ ਵਧੀਆ ਸ਼ਹਿਰ ਆ। ਉਹ ਸੀ ਬਹੁਤ ਵੱਡੀ ਉਹ ਦੁਕਾਨ ਆ।
ਲੋ ਜਜਾ ਕੋ ਅੰਦਰ ਲੋ ਬਲੌਗ।
ਹਾਂ ਹਾਂ, ਕੈਸੇ ਹੋ ਅੰਕਲ?
बहुत ही बढ़िया, बहुत ही बढ़िया। आपके देवाल आने पे बहुत ही स्वागत, बहुत ही स्वागत।
ਧੰਨਵਾਦ ਧੰਨਵਾਦ। ਆਹ ਦੇਖੋ ਸਬਜ਼ੀ ਦੀ ਦੁਕਾਨ, ਪੂਰਾ ਵਧੀਆ ਹੈ ਕਸਬਾ। ਇੱਥੋਂ ਚਿਕਨ ਚੁਕਨ ਲਿਆ ਸੀ ਅਸੀਂ। ਅੱਗੇ ਵੀ ਹੈਗੀਆਂ ਵੱਡੀਆਂ ਦੁਕਾਨਾਂ, ਉਹ ਤੇ ਹੋਰ ਜ਼ਿਆਦਾ ਲੱਗਦਾ ਮਟੀਰੀਅਲ ਯਾਦਵਿੰਦਰ, ਉਹ ਤੇ ਹੋਰ ਪਿਆ ਕੰਮ।
ਮੈਂ ਬਤਾ।
ਇਹਦੇ ਸਾਰਾ ਕੁਛ ਆ ਉਹਦੇ ਲੈ ਲਓ ਫਿਰ।
ਜ਼ਿਆਦਾ ਵਧੀਆ ਸੀ ਯਾਰ।
ਹਾਂ ਵੀ ਹੋਰ ਦੇਖੋ ਵੀ ਕੀ ਰਹਿ ਗਿਆ। ਇਹ ਮਸ਼ਹੂਰ ਦੁਕਾਨ ਆ ਇੱਥੋਂ ਦੀ। ਪੌਣੇ ਅੱਠ ਦਾ ਟਾਈਮ ਤੇ ਬਿਲਕੁਲ ਸਿੰਗਲ ਰੋਡ ਆ। ਲੋਹਾ ਜੰਗ ਹਜੇ ਵੀ ਦਸ ਬਾਰਾਂ ਕਿਲੋਮੀਟਰ ਦੂਰ। ਸੜਕ ਮੀਂਹ ਪਏ ਹੋਏ ਆ ਤਾਂ ਕਰਕੇ ਟੁੱਟੀ ਹੋਈ ਆ ਇਹ। ਤੇ ਵਧ ਰਹੇ ਆ ਲੋਹਾ ਜੰਗ ਵੱਲ ਨੂੰ। ਉਹੀ ਕੱਲ੍ਹ ਨੂੰ ਸਾਢੇ ਨੌ ਸਾਢੇ ਅੱਠ ਦਾ ਟਾਈਮ ਹੋ ਜੂਗਾ, ਨੌ ਹੀ ਮੰਨੋ। ਪਹੁੰਚਦੇ ਆ, ਦੇਖਦੇ ਆ ਜਾ ਕੇ। ਰਹਿਣ ਦਾ ਪ੍ਰਬੰਧ ਪਹਿਲਾਂ ਹੀ ਆਪਾਂ ਕਰ ਲਿਆ ਸੀ। ਰਾਹ ਸੋਹਣਾ ਬਹੁਤ ਆ, ਪਰ ਹੁਣ ਰਾਤ ਦੇ ਹਨੇਰੇ 'ਚ ਦਿਖ ਨਹੀਂ ਰਿਹਾ। ਲਾ ਵੀ ਲੋਹਾ ਜੰਗ ਪਹੁੰਚ ਗਏ ਆਪਾਂ। ਅੱਠ ਪੰਜ ਦਾ ਟਾਈਮ ਤੋਂ ਪਹਿਲਾਂ ਹੀ ਪਹੁੰਚ ਗਏ ਮਿੱਥੇ ਤੋਂ। ਤੇ ਕਰਦੇ ਆਂ, ਦੇਖਦੇ ਆਂ ਹੁਣ, ਭਾਲਦੇ ਆਂ ਬੰਦੇ ਨੂੰ ਜਿਹਦੇ ਕੋਲੇ ਜਾਣਾ। ਐਡਵਾਂਸ ਹੀ ਆ ਗਏ, ਟਾਈਮ ਘੱਟ ਲੱਗਿਆ ਆਪਾਂ ਨੂੰ। ਲਓ ਵੀ ਲੋਹਾ ਜੰਗ ਆਪਣਾ ਟਿਕਾਣਾ ਮਿਲ ਗਿਆ ਤੇ ਡਿਨਰ ਦੀ ਤਿਆਰੀ ਕਰ ਰਿਹਾ। ਇੱਧਰ ਡਾਕਟਰ ਸਾਹਿਬ ਵੇਟ ਕਰ ਰਿਹਾ, ਇਹ ਉੱਧਰ ਬਾਈ ਲਾਹਾ ਲੈਂਦੇ ਹੋਏ, ਕਿਉਂਕਿ ਡਰਾਈਵਿੰਗ 'ਚ ਪਹਿਲਾਂ ਮੋਬਾਈਲ ਦੇਖੇ ਨਹੀਂ ਵਿਚਾਰੇ ਨੇ। ਤੇ ਇੱਧਰ ਹਰ ਟਾਈਮ ਹੁੰਦਾ ਹੀ ਆ ਮੋਬਾਈਲ 'ਤੇ।
ਪੰਜ ਕਿਲੋ ਤਾਂ ਬਹੁਤ ਹੈ, ਰੋਜ਼ ਦੇ ਜੇ ਕਿਲੋ ਲੱਗੇ
ਤੇ ਇੱਧਰ ਸਾਡੇ ਬਲਵੀਰ ਪਟਵਾਲ ਜੀ,
ਲੱਗਦੇ ਨਹੀਂ ਉਹ ਤਾਂ ਖੰਡ ਪੰਜ ਕਿਲੋ
ਤਿੰਨਾਂ ਦਾ ਸਾਰਾ ਪ੍ਰਬੰਧ ਕਰ ਰਿਹਾ। ਹਾਂਜੀ, ਥੋੜਾ ਬਲੌਗ ਬਣਾ ਰਹਾ ਹੂੰ। ਔਰ ਸਭ ਵਧੀਆ?
बढ़िया जी, बढ़िया
ਸਾਰਾ ਪ੍ਰਬੰਧ ਇਹਨਾਂ ਨੇ ਕੀਤਾ ਆਪਣਾ।
सब बढ़िया है, सब बराबर।
ਤੇ ਜਿਹਨੇ ਕੋਈ ਬ੍ਰਹਮਤਾਲ, ਰੂਪਕੁੰਡ ਵਗੈਰਾ ਟਰੈਕ ਕਰਨੇ ਹੋਣ ਤਾਂ ਇਹਨਾਂ ਦਾ ਨੰਬਰ ਦੇ ਦਾਂਗੇ।
ਉਹਦੇ ਵਾਸਤੇ ਸੀਗਾ।
ਤੇ ਵਧੀਆ ਬੰਦੇ ਆ ਬਹੁਤ, ਤੇ ਇਹਨਾਂ ਕੋਲ ਆਇਓ।
ਚਲ ਬਹੁਤ ਆ।
ਠੀਕ ਆ ਵੀ ਅੱਜ ਦਾ ਗੁੱਡ ਨਾਈਟ, ਫਿਰ ਮਿਲਦੇ ਆ ਕੱਲ੍ਹ ਨੂੰ ਟਰੈਕ 'ਤੇ।